ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਹਰ ਦਿਨ BJP ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਐਮਪੀ ਇਲੈਕਸ਼ਨ ਬਿਲਕੁਲ ਸਿਰ ਤੇ ਆ ਚੁੱਕੇ ਹੈ ਤੇ BJP ਦੇ ਕੈਂਡੀਡੇਟ ਆ ਉਹ ਵੋਟਾਂ ਮੰਗਣ ਦੇ ਲਈ ਪਿੰਡਾਂ-ਪਿੰਡਾਂ ਦੇ ਵਿੱਚ ਜਾ ਰਹੇ ਆ, ਪਰ ਅਗਲੇ ਪਾਸਿਓਂ ਕਿਸਾਨ ਇਕੱਠੇ ਹੋ ਕੇ ਇਹਨਾਂ ਲੀਡਰਾਂ ਦਾ ਵਿਰੋਧ ਕਰਦੇ ਆ। ਪਰ ਇਹ ਤਸਵੀਰਾਂ ਜਿਹੜੀਆਂ ਅੱਜ ਬੜੀਆਂ ਹੈਰਾਨੀ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ। ਸੋ ਕਿਸਾਨ ਇੱਕ ਵਾਰ ਫੇਰ ਬਠਿੰਡੇ ਤੋਂ ਜਿਹੜੇ BJP ਦੇ ਕੈਂਡੀਡੇਟ ਹੈ ਪਰਮਪਾਲ ਕੌਰ, ਸੋ ਉਹਨਾਂ ਦਾ ਵਿਰੋਧ ਕਰਨ ਦੇ ਲਈ ਕਿਸਾਨ ਜਿਹੜੇ ਆ ਇਕੱਠੇ ਹੋਏ ਸੀ, ਪਰ ਉਦੋਂ ਬਾਅਦ ਕਿਸਾਨਾਂ ਦੀ ਤੇ ਪੁਲਿਸ ਦੇ ਵਿਚਾਲੇ ਤੂੰ ਤੂੰ ਮੈਂ ਮੈਂ ਹੋ ਗਈ ਆ ਤੇ ਉਦੋਂ ਬਾਅਦ ਪੁਲਿਸ ਨੇ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਦੀ ਭਜਾਇਆ ਏ, ਲਾਠੀ ਚਾਰਜ ਵੀ ਕਿਸਾਨਾਂ ਦੇ ਉੱਤੇ ਕੀਤਾ ਹੈ, ਕਿਉਂਕਿ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲ ਰਹੀਆਂ, ਕਿਉਂਕਿ ਇਹ ਤੁਸੀਂ ਦੇਖੋ ਦਿਨ ਦੀ ਗਰਮੀ ਹੈ, ਸਿਖਰ ਦੁਪਹਿਰਾ ਹੈ ਤੇ ਪੁਲਿਸ ਵਾਲੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਡੰਡੇ ਮਾਰ ਰਹੇ ਆ, ਉਹਨਾਂ ਦੀਆਂ ਲੱਤਾਂ ਤੇ ਡਾਂਗਾ ਮਾਰ ਰਹੇ ਆ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ, ਇਹ ਤਸਵੀਰਾਂ ਬਠਿੰਡਾ ਦੇ ਫਰੀਦਕੋਟ ਕੋਟਲੀ ਦੀਆਂ, ਜਿੱਥੇ ਕਿਸਾਨ ਇਕੱਠੇ ਹੋ ਕੇ BJP ਦੇ ਲੀਡਰ ਹੈਗੀ ਹੈ, ਜਿਹੜੇ BJP ਦੀ ਲੀਡਰ ਹੈ ਪਰਮਪਾਲ ਕੌਰ, ਉਹਨਾਂ ਦਾ ਵਿਰੋਧ ਕਰਨ ਦੇ ਲਈ ਕਿਸਾਨ ਇਕੱਠੇ ਹੋਏ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਨਾਲ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਹੈ। ਬਠਿੰਡਾ ਦੇ ਪਿੰਡ ਫਰੀਦਕੋਟ ਕੋਟਲੀ ਦੀਆਂ ਇਹ ਤਸਵੀਰਾਂ, ਜਿੱਥੇ BJP ਦੀ ਉਮੀਦਵਾਰ ਪਰਮਪਾਲ ਕੌਰ ਆਪਣੇ ਇਲੈਕਸ਼ਨ ਦੇ ਲਈ ਆਈ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਏ ਔਰ ਉਹ ਫੇਰ ਪੁਲਿਸ ਤੇ ਕਿਸਾਨਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਲਾਠੀ ਚਾਰਜ ਹੁੰਦਾ ਹੈ। ਇਹ ਤੁਸੀਂ ਤਸਵੀਰਾਂ ਦੇਖੋ, ਸਿਖਰ ਦੁਪਹਿਰ ਹੈ, ਪੂਰੀ ਗਰਮੀ ਹੈ ਤੇ ਪੁਲਿਸ ਨੇ ਉਦੋਂ ਬਾਅਦ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਦੀ ਭਜਾਇਆ ਏ। ਉੱਥੋਂ ਜਿਹੜਾ ਹੈਗਾ ਭੀੜ ਨੂੰ ਖੇਰੂ ਖੇਰੂ ਕੀਤਾ, ਭੀੜ ਨੂੰ ਅੱਡ ਕੀਤਾ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ, ਕਿਸਾਨ ਅੱਗੇ ਅੱਗੇ ਹੈ, ਪੁਲਿਸ ਡਾਂਗਾ ਲੈ ਕੇ ਕਿਸਾਨਾਂ ਦੇ ਪਿੱਛੇ ਭੱਜ ਰਹੀ ਆ। ਔਰ ਇੱਥੇ ਹੀ ਨਹੀਂ, ਇਹ ਤੁਸੀਂ ਇਹ ਤਸਵੀਰ ਦੇ ਵਿੱਚ ਦੇਖੋ, ਇੱਕ ਪੁਲਿਸ ਵਾਲਾ ਕਿਸਾਨ ਦੀਆਂ ਲੱਤਾਂ ਦੇ ਉੱਤੇ ਡਾਂਗਾਂ ਜਿਹੜੀਆਂ ਉਹ ਮਾਰ ਰਿਹਾ ਹੈ। ਤੇ ਦੂਸਰੀ ਤਸਵੀਰ ਦੇਖੋ, ਇਹ ਦੇਖੋ ਡੰਡੇ ਦੇ ਨਾਲ ਧੱਕੇ ਮਾਰ-ਮਾਰ ਕੇ ਕਿਸਾਨਾਂ ਨੂੰ ਉੱਥੋਂ ਪਰੇ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਖੇਤਾਂ ਦੀਆਂ, ਫਰੀਦਕੋਟ ਕੋਟਲੀ ਦੀਆਂ ਤਸਵੀਰਾਂ। ਸਿਖਰ ਦੁਪਹਿਰੇ ਕਿਸਾਨਾਂ ਨੂੰ ਪੁਲਿਸ ਨੇ ਖੇਤਾਂ ਦੇ ਵਿੱਚ ਦੀ ਭਜਾ ਕੇ ਉੱਥੋਂ ਜਿਹੜੀ ਭੀੜ ਹੈਗੀ ਆ ਉਹਨੂੰ ਬਿਲਕੁਲ ਕਲੀਅਰ ਕੀਤਾ, ਕਿਉਂਕਿ ਕਿਸਾਨ ਹਾਲਾਂਕਿ ਇੱਥੇ ਕਿਸਾਨਾਂ ਦਾ ਜੋ ਰਿਐਕਸ਼ਨ ਜਿਹੜਾ ਸਾਹਮਣੇ ਆਇਆ, ਕਿਸਾਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਪ੍ਰੋਟੈਸਟ ਕਰ ਰਹੇ ਸੀਗੇ, ਪਰ ਜਾਣ ਬੁੱਝ ਕੇ ਪੁਲਿਸ ਵਾਲਿਆਂ ਦੇ ਵੱਲੋਂ ਸਾਡੇ ਤੇ ਲਾਠੀ ਚਾਰਜ ਜਿਹੜਾ ਉਹ ਕੀਤਾ ਗਿਆ ਏ। ਤੇ ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਇੱਥੇ ਕੁਝ ਕੁ ਜਾਤੀ ਸੂਚਕ ਸ਼ਬਦ ਜਿਹੜੇ ਹੈਗੇ ਆ ਕਿਸਾਨਾਂ ਦੇ ਵੱਲੋਂ ਸਾਨੂੰ ਬੋਲੇ ਗਏ ਆ, ਉਦੋਂ ਬਾਅਦ ਸਾਨੂੰ ਇਹ ਐਕਸ਼ਨ ਲੈਣਾ ਪਿਆ। ਸੋ ਹਰ ਦਿਨ ਜਿਵੇਂ ਜਿਵੇਂ ਇਲੈਕਸ਼ਨਾਂ ਨੇੜੇ ਆ ਰਹੀਆਂ, BJP ਦੇ ਲੀਡਰ ਜਿਹੜੇ ਹੈਗੇ ਆ ਉਹ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਇਲੈਕਸ਼ਨ ਕੰਪੇਨ ਕਰ ਰਹੇ ਆ, ਪਰ ਕਿਸਾਨ ਇਕੱਠੇ ਹੋ ਕੇ ਵਿਰੋਧ ਕਰਦੇ ਆ ਉਹਨਾਂ ਦਾ। ਕਿਸਾਨਾਂ ਦਾ ਕਹਿਣਾ ਹੈ ਕਿ ਜੋ ਸ਼ਰਤਾਂ ਸਾਨੂੰ ਸੈਂਟਰ ਸਰਕਾਰ ਨੇ, ਜੋ ਵਾਅਦੇ ਸੈਂਟਰ ਸਰਕਾਰ ਨੇ ਸਾਡੇ ਨਾਲ ਕੀਤੇ ਸੀ, ਉਹ ਪੂਰੇ ਨਹੀਂ ਕੀਤੇ, MSP ਸਾਨੂੰ ਹਜੇ ਤੱਕ ਨਹੀਂ ਦਿੱਤੀ ਗਈ। ਸੋ ਜਿਹੜੇ ਕਿਸਾਨ ਹੈਗੇ ਆ BJP ਲੀਡਰਾਂ ਨੂੰ ਘੇਰ ਘੇਰ ਕੇ ਇਹ ਸਵਾਲ ਪੁੱਛਦੇ ਆ। ਪੁਲਿਸ ਨੇ ਬੈਰੀਕੇਟਿੰਗ ਕੀਤੀ ਹੋਈ ਆ, ਦੂਸਰੇ ਪਾਸੇ ਕਿਸਾਨ ਆ ਔਰ ਇੱਥੇ ਹੀ ਜਿਹੜਾ ਦੱਸਿਆ ਜਾ ਰਿਹਾ ਕਿ ਇੱਥੋਂ ਹੀ ਤੂੰ ਤੂੰ ਮੈਂ ਮੈਂ ਸ਼ੁਰੂ ਹੋਈ ਹੈ। ਕੁਝ ਕੁ ਕਿਸਾਨਾਂ ਦੇ ਵੱਲੋਂ ਪੁਲਿਸ ਨੂੰ ਜਾਤੀ ਸੂਚਕ ਸ਼ਬਦ ਜਿਹੜੇ ਹੈਗੇ ਆ ਉਹ ਬੋਲੇ ਗਏ ਆ, ਇਹ ਪੁਲਿਸ ਵਾਲਿਆਂ ਦਾ ਕਹਿਣਾ। ਹਾਲਾਂਕਿ ਕਿਸਾਨਾਂ ਨੇ ਕਿਹਾ ਕਿ ਇਹੋ ਜਿਹੀ ਕੋਈ ਗੱਲ ਹੋਈ ਨਹੀਂ, ਅਸੀਂ ਕਿਉਂ ਪੁਲਿਸ ਨੂੰ ਕੋਈ ਵੀ ਜਾਤੀ ਸੂਚਕ ਸ਼ਬਦ ਕਵਾਂਗੇ, ਕਿਉਂਕਿ ਸਾਡਾ ਜਿਹੜਾ ਧਰਨਾ ਹੈ, ਸਾਡਾ ਇਹ ਪ੍ਰੋਟੈਸਟ ਹੈ ਜਿਹੜਾ ਅਸੀਂ ਵਿਰੋਧ ਕਰਦੇ ਹਾਂ, ਕਿਸਾਨ ਮਜ਼ਦੂਰ ਏਕਤਾ ਹੈ ਸਾਡੀ, ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਅਸੀਂ ਸ਼ਾਮਲ ਹੁੰਨੇ ਆ, ਪਰ ਅਸੀਂ ਫਿਰ ਪੁਲਿਸ ਨੂੰ ਕਿਸ ਤਰੀਕੇ ਦੇ ਨਾਲ ਜਾਤੀ ਸੂਚਕ ਸ਼ਬਦ ਬੋਲ ਸਕਦੇ ਹਾਂ? ਪਰ ਪੁਲਿਸ ਨੇ ਇੱਥੇ ਕਿਹਾ ਕਿ ਸਾਨੂੰ ਗਾਲੀ ਗਲੋਚ ਸਾਡੇ ਨਾਲ ਕੀਤਾ ਗਿਆ, ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹ ਐਕਸ਼ਨ ਲਿਆ। ਸੋ ਦੁਪਹਿਰ ਦੀ ਗਰਮੀ ਹੈਗੀ ਆ ਔਰ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਦੀ ਪੁਲਿਸ ਨੇ ਭਜਾ ਕੇ ਉੱਥੋਂ ਜਿਹੜਾ ਸੜਕ ਤੋਂ ਜਿਹੜਾ ਸਾਡੇ ਕਿਸਾਨਾਂ ਦਾ ਜਿਹੜਾ ਜਾਮ ਸੀਗਾ, ਇਕੱਠੇ ਹੋ ਕੇ ਕਿਸਾਨ ਬੈਠੇ ਸੀਗੇ, ਉਹਨਾਂ ਦਾ ਧਰਨਾ ਪੁਲਿਸ ਨੇ ਬਿਲਕੁਲ ਹਟਾਇਆ ਔਰ ਇਹ ਲਾਠੀ ਚਾਰਜ ਵੀ ਪੁਲਿਸ ਇੱਥੇ ਕਰਦੀ ਨਜ਼ਰ ਆਈ ਹੈ। ਕਿਸਾਨਾਂ ਤੇ ਧੱਕੇ ਮਾਰਦੀ ਵੀ ਪੁਲਿਸ ਕਿਤੇ ਨਾ ਕਿਤੇ ਨਜ਼ਰ ਆਈ ਹੈ। ਬਕਾਇਦਾ ਤੌਰ ਤੇ ਵੀਡੀਓ ਦੇ ਵਿੱਚ ਇਹ ਜਿਹੜੇ ਪੁਲਿਸ ਵਾਲੇ ਆ ਉਹ ਕੈਪਚਰ ਹੋਏ ਆ। ਸੋ ਦੋ ਕਿਸਾਨਾਂ ਦੇ ਦੱਸਿਆ ਜਾ ਰਿਹਾ ਵੱਡੀਆਂ ਸੱਟਾਂ ਲੱਗੀਆਂ। ਇੱਕ ਕਿਸਾਨ ਨੇ ਕਿਹਾ ਕਿ ਪੁਲਿਸ ਵਾਲੇ ਨੇ ਮੇਰੇ ਕੂਹਣੀ ਦੇ ਉੱਤੇ ਡਾਂਗ ਮਾਰੀ ਹੈ, ਜਿਸ ਦੇ ਨਾਲ ਮੇਰੀ ਕੂਹਣੀ ਟੁੱਟ ਗਈ ਹੈ। ਫਿਲਹਾਲ ਸਭ ਤੁਹਾਨੂੰ ਅਸੀਂ ਲਹੂ ਉਹ ਜਿਹੜਾ ਬਲੱਡ ਨਿਕਲਿਆ ਉਹ ਤਾਂ ਨਹੀਂ ਦਿਖਾ ਸਕਦੇ, ਪਰ ਇਹ ਕਿਸਾਨ ਦਾ ਕਹਿਣਾ ਹੈ ਕਿ ਬਿਲਕੁਲ ਮੇਰੀ ਇਹ ਕੂਹਣੀ ਜਿਹੜੀ ਆ ਪੁਲਿਸ ਵਾਲੇ ਨੇ ਡੰਡਾ ਮਾਰ ਕੇ ਤੋੜਤੀ ਹੈ, ਬਾਂਹ ਤੋੜਤੀ ਹੈ। ਸੋ ਦੋ ਕਿਸਾਨਾਂ ਦੇ ਕਿਤੇ ਨਾ ਕਿਤੇ ਸੱਟਾਂ ਜਿਹੜੀਆਂ ਹੈਗੀਆਂ ਉਹ ਵੀ ਲੱਗੀਆਂ ਤੇ ਨਾਲ ਦੀ ਨਾਲ ਇੱਕ ਤਸਵੀਰਾਂ ਜਿਹੜੀਆਂ ਹੈਗੀਆਂ ਫਰੀਦਕੋਟ ਦੇ ਬਠਿੰਡਾ ਦੇ ਪਿੰਡ ਫਰੀਦਕੋਟ ਕੋਟਲੀ ਦੀਆਂ, ਜਿੱਥੇ ਅੱਜ BJP ਦੇ ਕੈਂਡੀਡੇਟ ਹੈਗੇ ਆ ਪਰਮਪਾਲ ਕੌਰ, ਜਿਹੜੇ ਆਪਣੇ ਇਲੈਕਸ਼ਨ ਕੰਪੇਨ ਕਰ ਰਹੇ ਸੀਗੇ ਔਰ ਜਿਨ੍ਹਾਂ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ ਔਰ ਪੁਲਿਸ ਦੇ ਵੱਲੋਂ ਬਾਅਦ ਦੇ ਵਿੱਚ ਲਾਠੀ ਚਾਰਜ ਜਿਹੜਾ ਹੈਗਾ ਉਹ ਕੀਤਾ ਗਿਆ। ਆਓ ਸੁਣਾਉਣੇ ਆ ਇਸ ਬਾਬਤ ਕਿਸਾਨਾਂ ਦਾ ਕੀ ਕਹਿਣਾ ਹੈ।
ਗੱਲ ਕਰਨੀ ਹੈ ਤਾਂ ਦੇਖ ਲਓ, ਜੇ ਨਹੀਂ ਫਿਰ ਤੁਹਾਡੀ ਮਰਜ਼ੀ ਹੈ। ਨਹੀਂ ਜੀ, ਉਹ ਤਾਂ ਜੇ ਤੁਸੀਂ ਕਰਨਾ ਉਹਦਾ ਮੈਂ ਨਹੀਂ ਕਿਹਾ ਇਸ ਗੱਲ 'ਚ। ਤੁਸੀਂ ਅੱਗ ਲਾਉਂਦੇ ਹੋ ਯਾਰ, ਕੋਈ ਹਾਂ ਕੋਈ ਕਾਇਦਾ ਕਾਨੂੰਨ ਹੁੰਦਾ। ਉਹਦੀ ਵੀਡੀਓ ਬਣੀ ਹੋਊ। ਹਾਂ, ਫਿਰ ਬਹਿ ਜਾਓ। ਬੈਠੋ ਯਾਰ, ਇੱਥੇ ਬੈਠੋ। ਗੱਲ ਹੈ ਇਹ।
ਆਪਣੇ ਕੋਲੇ ਪੁਲਿਸ ਮੁਲਾਜ਼ਮ ਦੀ ਵੀਡੀਓ ਆ ਜਿਹਨੇ ਗਾਲਾਂ ਦਿੱਤੀਆਂ ਸ਼ਰੇਆਮ। ਸਾਰੇ ਵੀਰਾਂ ਨੂੰ ਬੇਨਤੀ ਆ, ਕਿਸਾਨਾਂ ਮਜ਼ਦੂਰਾਂ ਨੂੰ ਇਕੱਠੇ ਹੋ।
ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਜੀ।
ਹਾਂ।
ਇਹਨਾਂ ਨੇ ਲਾਠੀ ਚਾਰਜ ਕਰਤਾ ਪੁਲਿਸ ਨੇ ਜੀ।
ਹਾਂ।
ਤੇ ਆਪ ਮੇਰੇ ਡਾਂਗ ਮਾਰੀ ਇੱਥੇ ਜੀ, ਹੱਡੀ ਤੋੜਤੀ।
ਅੱਛਾ।
ਉਹ ਕਹਿ ਰਹੇ ਜਾਤੀ, ਪੁਲਿਸ ਕਹਿ ਰਹੀ ਸਾਨੂੰ ਜਾਤੀ ਸੂਚਕ ਗਾਲਾਂ ਦਿੱਤੀਆਂ।
ਨਹੀਂ, ਕੋਈ ਕਿਹਾ ਨਹੀਂ ਕਿਸੇ ਨੇ ਜੀ।
ਲਾਠੀ ਚਾਰਜ ਜੀ ਉਹ ਕਹਿੰਦੇ ਜਦੋਂ ਮਤਲਬ ਵੀ ਇਹਦੇ ਅੱਗੇ ਜਾਣ ਨਹੀਂ ਦਿੰਦੇ, ਜੇ ਕਹਿੰਦੇ ਵੀ ਜਿਹੜਾ ਨੇੜੇ ਹੈ ਉੱਥੇ ਜਾਣ ਦਿਓ। ਉਸ ਤੋਂ ਬਾਅਦ ਇਹਨਾਂ ਨੇ ਬਣਾਇਆ ਕੋਈ ਮਤਲਬ, ਇਹ ਕਹਿੰਦੇ ਵੀ ਜਿਹੜਾ ਤੁਹਾਡਾ ਇੱਕ ਆਗੂ ਹੈ ਕੋਈ, ਉਹ ਅਪਸ਼ਬਦ ਬੋਲ ਗਿਆ ਉਹਦੇ 'ਚ ਕਿਸੇ ਜਾਤੀ ਪ੍ਰਤੀ। ਪਰ ਉਹ ਅਸੀਂ ਆਖਿਆ ਵੀ ਜੇ ਇਸ ਕੋਲ ਵੀਡੀਓ ਹੈਗੀ ਉਸ ਬੰਦੇ ਦੀ ਤਾਂ ਵੀਡੀਓ ਦਿਖਾਓ, ਉਹ ਵੀਡੀਓ ਹੈਗੀ ਤਾਂ ਵੇਖੀ ਜੂ ਆਪੇ। ਆਪਾਂ ਅਸੀਂ ਕਹਿੰਦੇ ਹਾਂ ਜਥੇਬੰਦੀਆਂ ਵੱਲੋਂ ਨਾ ਅਸੀਂ ਅਪਸ਼ਬਦ ਹਾਲੇ ਤੱਕ ਬੋਲਦੇ ਆ ਨਾ ਬੋਲਣਾ ਹੈ, ਕਿਉਂਕਿ ਸਾਡੇ ਨਾਲ ਕਿਸਾਨ ਮਜ਼ਦੂਰ ਸਾਰੇ ਭਾਈਚਾਰੇ ਧਰਮਾਂ ਦੇ ਨਾਂ ਤੇ ਵੀ ਅਸੀਂ ਇਕੱਠੇ ਆ, ਪਰ ਰੌਲਾ ਹੈ ਸਿਰਫ ਖੇਤੀ ਦੇ ਨਸਲਾਂ ਨੂੰ ਬਚਾਉਣ ਦਾ, ਉਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਸੀ। ਆਹ ਬੈਠੇ ਆ, ਹਰ ਹਾਲਤ ਆ ਜਿਹੜਾ ਵਿਰੋਧ, ਜਿਵੇਂ ਪਹਿਲਾਂ ਕਾਲੀਆਂ ਝੰਡੀਆਂ ਲੈ ਕੇ ਤੇ ਰੋਸ ਮਾਰਚ ਜਿਹੜਾ ਸ਼ਾਂਤਮਈ ਉਹ ਕਰਾਂਗੇ ਤੇ ਹੁਣ ਵੀ ਕਰਾਂਗੇ।